ਬਹਾਦਰ ਸ਼ਾਹ ਰਾਜ ਭਾਗ ਜਿੱਤਣ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਉਹਦਾ ਸਾਥ ਦੇਣ ਲਈ, ਧੰਨਵਾਦ ਕਰਨ ਲਈ ਗਿਆ, ਤਾਂ ਗੁਰੂ ਜੀ ਕਹਿੰਦੇ, ਬਹਾਦਰ ਸ਼ਾਹ, ਅਸੀਂ ਆਪਣਾ ਫਰਜ਼ ਤਾਂ ਨਿਭਾਤਾ, ਹੁਣ ਤੇਰੀ ਵਾਰੀ ਆ। ਬਹਾਦਰ ਸ਼ਾਹ ਕਹਿੰਦਾ, ਹਾਂਜੀ ਦੱਸੋ ਮਹਾਰਾਜ ਕੀ? ਗੁਰੂ ਜੀ ਕਹਿੰਦੇ, ਤੇਰੇ ਨਾਲ ਤਿੰਨ ਗੱਲਾਂ ਹੋਈਆਂ ਸੀ। ਰਾਜ ਭਾਗ ਅਸੀਂ ਤੈਨੂੰ ਦਵਾਵਾਂਗੇ, ਤੂੰ ਸਾਨੂੰ ਗੁਰੂ ਘਰ ਦੇ ਦੋਸ਼ੀ ਹਵਾਲੇ ਕਰੇਂਗਾ। ਤੇਰੇ ਕੋਲੋਂ ਅਸੀਂ ਚਾਰ ਬੰਦਿਆਂ ਦੀ ਮੰਗ ਕਰੀ ਸੀ, ਤੈਨੂੰ ਉਹ ਸਾਨੂੰ ਦੇਣੇ ਪੈਣੇ ਆ। ਪਹਿਲਾ ਸੀਗਾ ਵਜ਼ੀਰ ਖਾਂ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚੁਣਿਆ ਸੀ। ਦੂਸਰਾ ਸਢੌਰੇ ਦਾ ਨਵਾਬ, ਜਿਹਨੇ ਪੀਰ ਬੁੱਧੂ ਸ਼ਾਹ ਨੂੰ ਮਾਰਿਆ ਸੀ। ਤੇ ਤੀਸਰਾ ਸਮਾਣੇ ਦੇ ਉਹ ਦੋ ਜੱਲਾਦ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀਆਂ ਸਾਹ ਵਾਲੀਆਂ ਨਾਲੀਆਂ ਵੱਢੀਆਂ ਸੀ। ਗੁਰੂ ਜੀ ਕਹਿੰਦੇ, ਇਹਨਾਂ ਨੂੰ ਸਾਡੇ ਹਵਾਲੇ ਕਰ। ਬਹਾਦਰ ਸ਼ਾਹ ਕਹਿੰਦਾ, ਹਾਂਜੀ ਜ਼ਰੂਰ ਕਰੂੰਗਾ। ਫਿਰ ਬਹਾਦਰ ਸ਼ਾਹ ਦਿੱਲੀ ਜਦੋਂ ਵਾਪਿਸ ਆਇਆ ਤੇ ਉਹਨੇ ਆਪਣੇ ਮੰਤਰੀਆਂ ਨਾਲ ਸਲਾਹ ਕੀਤੀ। ਤਾਂ ਮੰਤਰੀ ਕਹਿੰਦੇ, ਮਹਾਰਾਜ, ਤੁਸੀਂ ਵਜ਼ੀਰ ਖਾਂ ਤੇ ਸਢੌਰੇ ਦੇ ਨਵਾਬ ਨੂੰ ਜੇ ਗੁਰੂ ਦੇ ਹਵਾਲੇ ਕੀਤਾ ਤਾਂ ਇਸਲਾਮ ਤੁਹਾਡੇ ਖਿਲਾਫ ਹੋ ਜਾਊਗਾ। ਵੱਧ ਤੋਂ ਵੱਧ ਆਪਾਂ ਜੱਲਾਦ ਦੇ ਸਕਦੇ ਹਾਂ ਉਹਨਾਂ ਨੂੰ, ਕਿਉਂਕਿ ਸਜ਼ਾ ਜਦੋਂ ਵੀ ਮਿਲਦੀ ਆ ਤਾਂ ਛੋਟੇ ਬੰਦਿਆਂ ਨੂੰ ਹੀ ਮਿਲਦੀ ਆ, ਵੱਡੇ ਬੰਦੇ ਨੂੰ ਕੋਈ ਨਹੀਂ ਪੁੱਛਦਾ। ਲੇਕਿਨ ਵਜ਼ੀਰ ਖਾਂ ਅਤੇ ਸਢੌਰੇ ਦੇ ਨਵਾਬ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਦੇਣਾ ਮਤਲਬ ਬਗਾਵਤ ਹੋਣਾ, ਤੁਹਾਡੀ ਰਿਆਸਤ ਟੁੱਟ ਜਾਣੀ ਹੈ ਇੱਦਾਂ ਤਾਂ। ਬਹਾਦਰ ਸ਼ਾਹ ਡਰ ਗਿਆ। ਉਹ ਕਹਿੰਦਾ, ਦੇਖੋ ਫਿਰ ਕੋਈ ਹੋਰ ਰਾਹ ਲੱਭੋ। ਰਾਹ ਉਹਨਾਂ ਨੇ ਲੱਭਿਆ, ਕਹਿੰਦੇ ਨੀਤੀ ਆ ਜੋ ਉਹ ਬੰਦਿਆਂ ਨੂੰ ਚਾਰ ਤਰੀਕਿਆਂ ਨਾਲ ਹੀ ਖਰੀਦ ਸਕਦੀ ਆ: ਸਾਮ, ਦਾਮ, ਦੰਡ, ਭੇਦ। ਸਾਮ ਦਾ ਅਰਥ ਹੈ ਕਿਸੇ ਬੰਦੇ ਨੂੰ ਪਹਿਲਾਂ ਦੋਸ਼ ਲਾਉਣਾ, ਫਿਰ ਉਹਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਲੈਣਾ। ਦਾਮ ਦਾ ਮਤਲਬ ਹੈ ਕਿਸੇ ਬੰਦਿਆਂ ਨੂੰ ਪੈਸੇ ਨਾਲ ਖਰੀਦ ਲੈਣਾ। ਦੰਡ ਦਾ ਅਰਥ ਹੈ ਕਿਸੇ ਬੰਦੇ ਨੂੰ ਡਰਾ ਕੇ ਖਰੀਦ ਲੈਣਾ। ਭੇਦ ਦਾ ਅਰਥ ਹੈ ਕਿਸੇ ਦਾ ਰਾਜ ਪਤਾ ਕਰਨਾ, ਫਿਰ ਉਹਦੀ ਕਮਜ਼ੋਰੀ ਨਾਲ ਉਹਨੂੰ ਖਰੀਦ ਲੈਣਾ। ਮੰਤਰੀ ਕਹਿੰਦੇ, ਹੁਣ ਤੁਸੀਂ ਦੇਖ ਲਓ, ਇਹ ਚਾਰ ਤਰੀਕਿਆਂ ਨਾਲ ਬੰਦਿਆਂ ਨੂੰ ਖਰੀਦ ਸਕਦੇ ਹਾਂ ਆਪਾਂ, ਗੁਰੂ ਗੋਬਿੰਦ ਸਿੰਘ ਜੀ ਉੱਤੇ ਕਿਹੜਾ ਲਾਗੂ ਹੁੰਦਾ ਆ? ਕਹਿੰਦੇ, ਦੰਡ ਨਾਲ ਤਾਂ ਗੁਰੂ ਜੀ ਨੂੰ ਖਰੀਦਿਆ ਨਹੀਂ ਜਾ ਸਕਦਾ, ਕਿਉਂਕਿ ਜਿਹਨੇ ਆਪਣੇ ਚਾਰ ਪੁੱਤਾਂ ਜੋ ਜੱਗ ਤੋਂ ਹੱਸ ਕੇ ਵਾਰਤੇ, ਉਹਨਾਂ ਨੂੰ ਤਾਂ ਖਰੀਦਿਆ ਨਹੀਂ ਜਾ ਸਕਦਾ ਇੱਦਾਂ। ਭੇਦ ਉਹਨਾਂ ਦਾ ਕੋਈ ਹੈ ਨਹੀਂ, ਗੁਰੂ ਜੀ ਨੂੰ ਆਪਾਂ ਸ਼ਰਨ 'ਚ ਕਹਿੰਦੇ ਲੈ ਨਹੀਂ ਸਕਦੇ। ਬਚਿਆ ਦਾਮ ਪੈਸਾ। ਮੰਤਰੀ ਕਹਿੰਦੇ, ਗੁਰੂ ਜੀ, ਬਾਬਾ ਜੀ ਨੇ ਅਮੀਰੀ ਮਾਣੀ ਆ, ਅੱਜ ਉਹਨਾਂ ਕੋਲ ਅਨੰਦਪੁਰ ਸਾਹਿਬ ਦਾ ਤਖਤ ਵੀ ਨਹੀਂ ਆ। ਕਹਿੰਦੇ ਜਿਹਨੇ ਅਮੀਰੀ ਮਾਣੀ ਹੋਵੇ ਉਹਨੂੰ ਗਰੀਬੀ ਕਿੱਥੇ ਰਾਸ ਆਉਂਦੀ ਆ, ਉਹਨੂੰ ਗਰੀਬੀ 'ਚ ਰਹਿਣਾ ਕਹਿੰਦੇ ਬਹੁਤ ਔਖਾ। ਕਹਿੰਦੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਕੁਛ ਇੱਦਾਂ ਦੀ ਕੀਮਤੀ ਚੀਜ਼ ਦੇਵੋ ਜਿਹਨੂੰ ਦੇਖ ਕੇ ਗੁਰੂ ਜੀ ਸਭ ਕੁਛ ਭੁੱਲ ਜਾਣ। ਫਿਰ ਬਹਾਦਰ ਸ਼ਾਹ ਨੇ ਕੀ ਕੀਤਾ, ਉਹਨੇ ਇੱਕ ਹੀਰਾ ਲੈ ਲਿਆ ਅਤੇ ਨਾਂਦੇੜ ਸਾਹਿਬ ਨੂੰ ਤੁਰ ਪਿਆ। ਗੁਰੂ ਜੀ ਗੋਦਾਵਰੀ ਨਦੀ ਦੇ ਕੰਢੇ ਬੈਠੇ ਸੀ। ਬਹਾਦਰ ਸ਼ਾਹ ਨੇ ਥਾਲ ਗੁਰੂ ਜੀ ਦੇ ਅੱਗੇ ਕਰਿਆ ਅਤੇ ਕਹਿੰਦੇ, ਦੇਖੋ ਗੁਰੂ ਜੀ, ਮੈਂ ਤੁਹਾਡੇ ਵਾਸਤੇ ਇੱਕ ਭੇਟ ਲੈ ਕੇ ਆਇਆ।
ਸਾਰੇ ਹਿੰਦੁਸਤਾਨ ਦਾ ਖਜ਼ਾਨਾ ਇੱਕ ਪਾਸੇ ਤੇ ਇਹ ਹੀਰਾ ਇੱਕ ਪਾਸੇ, ਬਹੁਤ ਕੀਮਤੀ ਹੀਰਾ ਕਹਿੰਦਾ ਇਹ। ਗੁਰੂ ਜੀ ਨੇ ਹੀਰਾ ਚੁੱਕਿਆ, ਗੌਰ ਨਾਲ ਦੇਖਿਆ ਤੇ ਮੁਸਕਰਾਏ। ਬਹਾਦਰ ਸ਼ਾਹ ਖੁਸ਼ ਹੋ ਗਿਆ ਕਿ ਸ਼ਾਇਦ ਸੇ ਗੁਰੂ ਜੀ ਮੰਨ ਗਏ। ਬਹਾਦਰ ਸ਼ਾਹ ਨੂੰ ਗੁਰੂ ਜੀ ਕਹਿੰਦੇ, ਹੀਰਾ ਕਹਿੰਦੇ ਸੱਚੀ ਬਹੁਤ ਕੀਮਤੀ ਆ, ਲੇਕਿਨ ਕਹਿੰਦੇ ਦੁਨੀਆ ਦਾ ਕੋਈ ਵੀ ਹੀਰਾ ਗੁਰੂ ਗੋਬਿੰਦ ਸਿੰਘ ਨੂੰ ਖਰੀਦ ਨਹੀਂ ਸਕਦਾ। ਇਹ ਕਹਿੰਦੇ ਹੋਏ ਗੁਰੂ ਜੀ ਨੇ ਹੀਰਾ ਗੋਦਾਵਰੀ ਨਦੀ 'ਚ ਸੁੱਟਤਾ। ਬਹਾਦਰ ਸ਼ਾਹ ਦਾ ਰੰਗ ਪੀਲਾ ਪੈ ਗਿਆ। ਕਹਿੰਦੇ, ਮਹਾਰਾਜ, ਜੇ ਤੁਸੀਂ ਹੀਰਾ ਲੈਣਾ ਨਹੀਂ ਸੀ ਤਾਂ ਸਾਨੂੰ ਦੱਸ ਦਿੰਦੇ, ਸੁੱਟਿਆ ਕਿਉਂ? ਕਹਿੰਦੇ ਪਤਾ ਇਹ ਕਿੰਨਾ ਜ਼ਿਆਦਾ ਕੀਮਤੀ ਹੀਰਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰ ਸ਼ਾਹ ਨੂੰ ਇੱਦਾਂ ਦੇਖਿਆ ਤਾਂ ਉਹਨੂੰ ਪੁੱਛਿਆ ਕਿ ਤੈਨੂੰ ਹੀਰਾ ਚਾਹੀਦਾ ਹੈ? ਉਹਨੂੰ ਗੋਦਾਵਰੀ ਨਦੀ ਦੇ ਕੋਲ ਲੈ ਗਏ ਹੱਥ ਫੜ ਕੇ। ਕਹਿੰਦੇ, ਚੱਲ ਇਹ 'ਚੋਂ ਇੱਕ ਬੁੱਕ ਭਰ ਲਾ। ਜਦੋਂ ਬਹਾਦਰ ਸ਼ਾਹ ਨੇ ਕੰਢੇ ਤੋਂ ਬੁੱਕ ਭਰਿਆ ਤਾਂ ਚਮਕਦੇ ਹੀਰਿਆਂ ਨਾਲ ਉਹਦਾ ਹੱਥ ਭਰ ਗਿਆ। ਗੁਰੂ ਜੀ ਕਹਿੰਦੇ, ਆਪਣਾ ਇੱਕ ਚੁੱਕ ਲਾ ਤੇ ਬਾਕੀ ਗੋਦਾਵਰੀ 'ਚ ਰਹਿਣ ਦੇ। ਬਹਾਦਰ ਸ਼ਾਹ ਕਹਿੰਦਾ, ਗੁਰੂ ਜੀ, ਤੁਹਾਡੇ ਕੋਲ ਇੰਨੇ ਜ਼ਿਆਦਾ ਹੀਰੇ ਨੇ, ਤੁਸੀਂ ਇੰਨੇ ਜ਼ਿਆਦਾ ਅਮੀਰ ਹੋ, ਤੁਸੀਂ ਮਹਿਲ ਬਣਾ ਕੇ ਆਰਾਮ ਨਾਲ ਰਹਿ ਸਕਦੇ ਹੋ। ਗੁਰੂ ਮਹਾਰਾਜ ਜੀ ਕਹਿੰਦੇ, ਬਹਾਦਰ ਸ਼ਾਹ, ਮੈਂ ਕੱਚ ਦਾ ਵਪਾਰੀ ਨਹੀਂ, ਮੈਂ ਹੀਰਿਆਂ ਦਾ ਵਪਾਰੀ ਵੀ ਨਹੀਂ ਹੈਗਾ, ਮੈਂ ਤਾਂ ਪਿਆਰ ਦਾ ਵਪਾਰੀ ਹਾਂ। ਜੋ ਮੇਰੇ ਕੋਲ ਦਿਲ ਵਿੱਚ ਪਿਆਰ ਲੈ ਕੇ ਆਉਂਦਾ, ਗੁਰੂ ਗੋਬਿੰਦ ਸਿੰਘ ਉਹਨੂੰ ਆਪਣਾ ਰੂਪ ਬਣਾ ਲੈਂਦਾ। ਅੱਜ ਉਸ ਥਾਂ 'ਤੇ ਮਹਾਰਾਸ਼ਟਰ ਦੇ ਜ਼ਿਲ੍ਹੇ ਨਾਂਦੇੜ ਵਿੱਚ gurdwara hira ghat sahib ਬਣਿਆ ਹੋਇਆ।